ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਅਲ ਸੋਇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕਰਨ ਕਾਰਨ ਪ੍ਰਭ ਏਕ ਹੈ। ਸਭ ਕੁਛ ਕਰਨ ਕਾਰਨ ਪਰਮੇਸ਼ਰ ਆਪ ਹੈ। ਇਸ ਸ੍ਰਿਸ਼ਟੀ ਨੂੰ ਪੈਦਾ ਕਰਨਾ, ਪਾਲਨ ਕਰਨਾ, ਸੰਘਾਰ ਕਰਨਾ, ਇਹ ਸਾਰਾ ਉਸੇ ਦਾ ਕੰਮ ਹੈ। ਦੂਸਰ ਨਾਹੀ ਕੋਈ, ਇਹ ਤੋਂ ਇਲਾਵਾ ਕੋਈ ਹੋਰ ਹੈ ਹੀ ਨਹੀਂ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਅਲ ਸੋਇ। ਮਹਾਰਾਜ ਕਹਿੰਦੇ, ਅਸੀਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਣੇ ਜਿਹੜਾ ਜਲਾਂ ਥਲਾਂ 'ਚ, ਆਕਾਸ਼ ਪਤਾਲਾਂ ਵਿੱਚ ਸਮਾਇਆ ਹੋਇਆ ਹੈ। ਔਰ ਫਿਰ ਕੈਸਾ ਪ੍ਰਭੂ ਹੈ? ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਪ੍ਰਭੂ ਨੂੰ ਇੱਛਾ ਹੋਵੇ ਤੇ ਬਿਨਾਂ ਸਵਾਸ ਦੇ ਵੀ ਜੀਵ ਨੂੰ ਰੱਖ ਲੈਂਦਾ। ਉਹਦੀ ਸਾਰੀ ਸ਼ਕਤੀਆਂ ਨੇ ਤੇ ਬਿਨਾਂ ਸਵਾਸਾਂ ਦੇ ਜੀਵ ਰਹਿ ਨਹੀਂ ਸਕਦਾ। ਲੇਕਿਨ ਪ੍ਰਭੂ ਨੂੰ ਭਾਵੇ ਤਾਂ ਉਹ ਸਭ ਕੁਝ ਕਰ ਸਕਦੇ ਨੇ। ਦ੍ਰਿਸ਼ਟਾਂਤ ਦਿੰਦੇ ਬਰਬਰੀਕ, ਭੀਮਸੈਨ ਗਦਾਧਾਰੀ ਦੇ ਬੇਟੇ ਨੇ ਘਟੋਤਕਚ, ਬਹੁਤ ਯੋਧਾ ਨੇ ਘਟੋਤਕਚ। ਇਹਨਾਂ ਦੇ ਬੇਟੇ ਨੇ ਬਰਬਰੀਕ। ਮਾਤਾ ਇਹਨਾਂ ਦੀ ਨਾਗ ਕੰਨਿਆ ਹੈ ਐਲਾਵਤੀ। ਔਰ ਐਸੀ ਸ਼ਿਕਸ਼ਾ ਦੀਕਸ਼ਾ ਦਿੱਤੀ ਮਾਤਾ ਨੇ ਕਿ ਬੜਾ ਯੋਧਾ ਬਣਿਆ, ਬੜਾ ਤਪਸਵੀ ਔਰ ਸਾਧੂ ਵੀ ਬਣਿਆ। ਭਗਵਾਨ ਕ੍ਰਿਸ਼ਨ ਨੂੰ ਇਹਨੇ ਗੁਰੂ ਧਾਰਨ ਕੀਤਾ। ਬਹੁਤ ਸਾਰੀ ਵਿਦਿਆ ਭਗਵਾਨ ਕ੍ਰਿਸ਼ਨ ਤੋਂ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ ਇਹਨੇ ਭਗਵਾਨ ਸ਼ੰਕਰ ਦੀ ਆਰਾਧਨਾ ਕੀਤੀ, ਬੜੀ ਕਠੋਰ ਤਪੱਸਿਆ ਕੀਤੀ। ਭਗਵਾਨ ਸ਼ੰਕਰ ਨੇ ਇਹਨੂੰ ਤਿੰਨ ਤੀਰ ਦਿੱਤੇ। ਉਹ ਤਿੰਨ ਤੀਰਾਂ ਦੀ ਸ਼ਕਤੀ ਵੀ ਜਿੱਥੇ ਵੀ ਉਹ ਨਿਸ਼ਾਨਾ ਮਾਰਨਗੇ, ਸਾਰੇ ਸ਼ਤਰੂਆਂ ਦਾ ਨਾਸ਼ ਕਰਕੇ ਤੀਰ ਵਾਪਸ ਆ ਜਾਏਗਾ। ਇੰਨੀ ਸ਼ਕਤੀ ਉਸ ਤੀਰ, ਕੁੱਲ ਉਹਦੀ ਨਾਸ਼ ਕਰ ਦੇਗਾ। ਇੱਕੋ ਤੀਰ ਨਾਲ ਸਾਰੀ ਸੈਨਾ ਖਤਮ। ਐਸਾ ਵਰਦਾਨ ਲਿਆ। ਭਗਵਾਨ ਸ਼ੰਕਰ ਨੇ ਪ੍ਰਸੰਨ ਹੋ ਕੇ ਤਿੰਨ ਤੀਰ ਦਿੱਤੇ। ਅਗਨਦੇਵ ਦੀ ਆਰਾਧਨਾ ਕੀਤੀ, ਅਗਨਦੇਵ ਨੇ ਧਨੁਸ਼ ਬਾਣ, ਧਨੁਸ਼ ਦਿੱਤਾ। ਤੀਰ ਭਗਵਾਨ ਸ਼ੰਕਰ ਨੇ ਦਿੱਤੇ ਨੇ, ਧਨੁਸ਼ ਅਗਨੀ ਦੇਵਤਾ ਨੇ ਦਿੱਤਾ। ਬੜਾ ਯੋਧਾ ਬਲੀ ਹੋਇਆ।
ਮਾਤਾ ਤੋਂ ਪ੍ਰਣਾਮ ਕਰਕੇ ਆਗਿਆ ਮੰਗਿਆ, ਹੁਕਮ। ਮਾਤਾ ਕਹਿਣਗੇ, ਬੇਟਾ, ਤੂੰ ਬੜੀ ਸ਼ਕਤੀ ਪ੍ਰਾਪਤ ਕੀਤੀ ਹੈ, ਇਸ ਕਰਕੇ ਹਰ ਉਸ ਦਾ ਸਾਥ ਦੇਈਂ ਜਿਹੜਾ ਹਾਰਦਾ ਹੋਵੇ। ਜਿੱਤਣ ਵਾਲੇ ਦੇ ਸਾਥੀ ਬਹੁਤ ਬਣ ਜਾਂਦੇ ਨੇ, ਹਾਰਨ ਵਾਲੇ ਦੇ ਸਾਥੀ ਨਹੀਂ ਹੁੰਦੇ। ਇਸ ਕਰਕੇ ਜ਼ਿੰਦਗੀ ਵਿੱਚ ਸਿਰਫ ਜਿਹੜਾ ਹਾਰਦਾ ਹੈ ਉਹਦਾ ਸਾਥ ਦੇਣਾ ਹੈ। ਮਾਤਾ ਪਤਾ ਵੀ ਉਸ ਨੂੰ ਤਿੰਨ ਤੀਰ ਮਿਲੇ ਨੇ, ਤੇ ਜਿਹਦਾ ਸਾਥ ਦੇਗਾ ਉਹ ਹਾਰ ਹੀ ਨਹੀਂ ਸਕਦਾ, ਉਹੀ ਜਿੱਤੇਗਾ। ਕਮਜ਼ੋਰ ਬੰਦੇ ਨੂੰ ਜਿਤਾਇਆ ਕਰੇਗਾ। ਐਸਾ ਵਰਦਾਨ ਇਹਨੇ ਪ੍ਰਾਪਤ ਕੀਤਾ। ਖਬਰ ਮਿਲੀ ਇਸ ਨੂੰ ਮਹਾਭਾਰਤ ਦਾ ਯੁੱਧ ਹੋ ਰਿਹਾ। ਇਹਦੀ ਇੱਛਾ ਹੋਈ ਮੈਂ ਯੁੱਧ ਦੇਖਣਾ, ਨਾਲ ਹੀ ਕਮਜ਼ੋਰ ਪੱਖ ਦਾ ਮੈਂ ਮਦਦਗਾਰ ਬਣਾਂਗਾ, ਹਾਰਨ ਵਾਲੇ ਦੀ ਮੈਂ ਮਦਦ ਕਰਾਂਗਾ। ਭਗਵਾਨ ਕ੍ਰਿਸ਼ਨ ਜਾਣੀ ਜਾਣ ਸਮਝ ਗਏ ਵੀ ਬਰਬਰੀਕ ਆ ਰਿਹਾ, ਕਿਉਂਕਿ ਕੌਰਵਾਂ ਨੇ ਹਾਰਨਾ ਹੈ, ਤੇ ਜੇ ਕੌਰਵਾਂ ਦਾ ਉਹਨੇ ਸਾਥ ਦਿੱਤਾ ਤੇ ਪਾਸਾ ਪਲਟ ਜਾਏਗਾ। ਇਸ ਕਰਕੇ ਅੱਗੇ ਹੋ ਕੇ ਜਾ ਕੇ ਬ੍ਰਾਹਮਣ ਰੂਪ 'ਚ ਮਿਲੇ। ਅਰਜੁਨ ਨਾਲ ਨੇ, ਸਾਧੂ ਰੂਪ ਧਾਰਨ ਕੀਤਾ ਭਗਵਾਨ ਕ੍ਰਿਸ਼ਨ ਨੇ, ਹਾਲਾਂਕਿ ਗੁਰੂਦੇਵ ਨੇ, ਲੇਕਿਨ ਯੁੱਧ ਵਿੱਚ ਉਹਨਾਂ ਨੇ ਸੱਚਾਈ ਦੀ ਜਿੱਤ ਕਰਨੀ ਹੈ, ਪਾਂਡਵਾਂ ਨੂੰ ਜਿਤਾਉਣਾ ਹੈ। ਔਰ ਅੱਗੇ ਜਦੋਂ ਮਿਲੇ ਜਾ ਕੇ, ਯੋਧਾ ਬੜਾ, ਨੀਲੇ ਰੰਗ ਦੇ ਘੋੜੇ ਤੇ ਸਵਾਰ ਹੋ ਕੇ ਆ ਰਹੇ, ਤਿੰਨ ਤੀਰ ਨੇ ਬਸ। ਭਗਵਾਨ ਪੁੱਛਣ ਲੱਗੇ ਵੀ ਕਿੱਧਰ ਜਾ ਰਹੇ ਹੋ ਯੋਧਾ? ਕਿ ਮਹਾਭਾਰਤ ਦੇ ਯੁੱਧ ਜਾ ਰਿਹਾ। ਕਿਹਦੇ ਤਰਫੋਂ ਯੁੱਧ ਕਰੋਗੇ? ਜਿਹੜਾ ਹਾਰੇਗਾ ਉਹਦੀ ਤਰਫੋਂ। ਵੀ ਸ਼ਕਤੀ ਕਿੰਨੀ ਹੈ? ਕਿ ਮੇਰੇ ਕੋਲ ਤਿੰਨ ਤੀਰ ਨੇ। ਕਹਿੰਦੇ ਤਿੰਨ ਤੀਰਾਂ ਨਾਲ ਕੀ ਬਣੇਗਾ? ਉੱਥੇ 11 ਅਕਸ਼ੌਹਿਣੀ ਸੈਨਾ ਉੱਥੇ ਹੈ, 7 ਅਕਸ਼ੌਹਿਣੀ ਇੱਕ ਪਾਸੇ ਹੈ, ਇੰਨੇ ਭਾਰੀ ਯੋਧੇ ਨੇ, ਤਿੰਨ ਤੀਰਾਂ ਨਾਲ ਕੀ ਬਣੇਗਾ? ਉਹ ਕਹਿੰਦਾ ਮੈਂ ਤਿੰਨਾਂ ਤਿੰਨਾਂ ਤੀਰਾਂ ਨਾਲ ਤਾਂ ਲੋਕੀ ਖਤਮ ਕਰ ਸਕਦਾ, ਇੱਕ ਤੀਰ ਨਾਲ ਮੈਂ ਇੱਕ ਕੁਲ ਦੀ ਨਾਸ ਕਰ ਦਿੰਦਾ, ਉਹ ਤੀਰ ਫਿਰ ਮੇਰੇ ਕੋਲ ਵਾਪਸ ਆ ਜਾਂਦਾ, ਤੇ ਤਿੰਨ ਤੀਰ ਹੀ ਮੇਰੇ ਕੋਲ ਸਮਾਪਤ ਨਹੀਂ ਹੋ ਸਕਦੇ। ਭਗਵਾਨ ਕ੍ਰਿਸ਼ਨ ਸਮਝ ਗਏ ਭਗਵਾਨ ਸ਼ੰਕਰ ਦੀ ਦਿੱਤੀ ਸ਼ਕਤੀ ਇਸ ਕੋਲ ਹੈ। ਤੇ ਕਹਿਣ ਲੱਗੇ ਫਿਰ ਜੋ ਯੋਧਾ ਹੈ, ਬਲੀ ਹੈ, ਉਹ ਦਾਨ ਵੀ ਕਰ ਸਕਦਾ ਹੈ? ਯੋਧਾ ਦਾਨੀ ਹੁੰਦਾ। ਕਹਿੰਦਾ ਮਹਾਰਾਜ, ਸਿਰ ਤੱਕ ਦਾਨ ਕਰ ਸਕਦਾ। ਭਗਵਾਨ ਕਹਿੰਦੇ ਠੀਕ ਹੈ, ਫਿਰ ਅਸੀਂ ਰਣਚੰਡੀ ਨੂੰ ਇੱਥੇ ਬਲੀ ਦੇਣੀ ਹੈ, ਤੇ ਰਣਚੰਡੀ ਵਾਸਤੇ ਤੂੰ ਆਪਣਾ ਸਿਰ ਸਾਨੂੰ ਦੇ ਦੇ।
ਇੱਕਦਮ ਸੋਚਣ ਲੱਗ ਪਿਆ। ਕਹਿਣ ਲੱਗਾ, ਮੈਂ ਤੇ ਯੁੱਧ ਦੇਖਣ ਆਇਆ। ਭਗਵਾਨ ਕਹਿੰਦੇ, ਕੋਈ ਨਹੀਂ, ਅਸੀਂ ਬਲੀ ਲੈ ਕੇ ਵੀ ਤੈਨੂੰ ਸਾਰਾ ਯੁੱਧ ਦੱਸ ਦਾਂਗੇ, ਤੇਰਾ ਸਿਰ ਦੇਖਦਾ ਰਹੇਗਾ ਸਾਰਾ ਯੁੱਧ, ਤੇਰੀ ਇੱਛਾ ਅਸੀਂ ਪੂਰੀ ਕਰਾਂਗੇ। ਭਗਵਾਨ ਨੇ ਉਹਦਾ ਸਿਰ ਲੈ ਲਿਆ, ਰਣਚੰਡੀ ਨੂੰ ਭੇਟ ਕਰ ਦਿੱਤਾ ਔਰ ਉੱਚੀ ਪਹਾੜੀ ਤੇ ਉਹਦਾ ਸਿਰ ਰੱਖ ਦਿੱਤਾ ਤਾਂ ਕਿ ਸਾਰੇ ਮਹਾਭਾਰਤ ਦਾ ਯੁੱਧ ਦੇਖਦਾ ਰਹੇ। 18 ਦਿਨ ਲੱਗੇ ਯੁੱਧ ਨੂੰ। ਔਰ ਫਿਰ ਜਦ ਯੁੱਧ ਦੀ ਸਮਾਪਤੀ ਤੋਂ ਬਾਅਦ ਇਹ ਚਰਚਾ ਹੋਈ ਵੀ ਕਿਸ ਨੇ ਯੁੱਧ ਜਿੱਤਿਆ। ਅਰਜੁਨ ਨੂੰ ਖਿਆਲ ਹੈ ਮੇਰੇ ਤੀਰਾਂ ਨਾਲ ਯੁੱਧ ਜਿੱਤਿਆ ਗਿਆ। ਭੀਮ ਕਹਿੰਦੇ, ਮੈਂ ਐਸੀ ਗਦਾ ਚਲਾਈ ਵੀ ਸਾਰੇ 100 ਦੇ 100 ਪੁੱਤਰ ਤਾਂ ਮੈਂ ਹੀ ਮਾਰੇ, ਇਹ ਸਾਰੇ ਕੌਰਵ 100 ਦੇ 100 ਭੀਮਸੈਨ ਨੇ ਮਾਰੇ ਨੇ, ਤੇ ਮੈਂ ਯੁੱਧ ਜਿੱਤਿਆ। ਬੜੇ ਬੜੇ ਯੋਧੇ ਬਲੀ ਨੇ ਉੱਥੇ, ਭੀਸ਼ਮ ਪਿਤਾਮਾ ਨੇ, ਦਰੋਣਾਚਾਰਿਆ ਨੇ, ਅਸ਼ਵੱਥਾਮਾ ਨੇ, ਸਾਰੇ ਬੜੇ ਯੋਧੇ ਨੇ। ਲੇਕਿਨ ਨਿਰਣਾ ਨਹੀਂ ਹੋ ਰਿਹਾ ਵੀ ਕਿਸ ਨੇ ਯੁੱਧ ਜਿੱਤਿਆ, ਕੌਣ ਬੜਾ ਬਲੀ ਰਿਹਾ। ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਦੇਖੋ, ਬਰਬਰੀਕ ਨੂੰ ਬਿਠਾਇਆ ਉੱਪਰ ਪਹਾੜੀ ਦੇ ਉੱਪਰ, ਯੁੱਧ ਦੇਖਣ ਦੀ ਉਹਦੀ ਇੱਛਾ ਸੀ। ਜਦੋਂ ਪਹਾੜੀ ਦੇ ਉੱਪਰ ਬਿਠਾਇਆ, ਉਹ ਦੇਖਦਾ ਯੁੱਧ, ਜਿਹੜਾ ਹਾਰਦਾ ਉਹਨੂੰ ਕਹਿੰਦਾ, ਸ਼ਾਬਾਸ਼, ਤਕੜੇ ਹੋ ਜਾਓ। ਉਹ ਪਾਸਾ ਫਿਰ ਤਕੜਾ ਹੋ ਜਾਂਦਾ ਸੀ। ਫਿਰ ਭਗਵਾਨ ਕ੍ਰਿਸ਼ਨ ਫਿਰ ਗਏ ਉਸ ਕੋਲ, ਬਈ ਤੂੰ ਚੁੱਪ ਦਾ ਦਾਨ ਦੇ, ਸ਼ਾਂਤ ਹੋ ਕੇ ਯੁੱਧ ਦੇਖ, ਬੋਲ ਨਾ ਵਿੱਚ। ਜਿਹੜੇ ਪਾਸੇ ਬੋਲਦਾ ਉਹ ਤਕੜੇ ਹੋ ਜਾਂਦੇ ਸੀ। ਇੰਨੀ ਉਹਦੀ ਬੋਲਣ ਦੀ ਇੰਨੀ ਤਾਕਤ ਸੀ। ਵੀ ਸ਼ਾਂਤ ਕੀਤਾ ਉਸਨੇ। ਔਰ ਨਿਰਣਾ ਲੈਣ ਵਾਸਤੇ ਗਏ ਵੀ ਤੂੰ ਸਾਰਾ ਯੁੱਧ ਦੇਖਿਆ ਤੇ ਸਾਨੂੰ ਦੱਸ ਕਿਹੜਾ ਯੋਧਾ ਬਹੁਤ ਵੱਡਾ ਲੜਿਆ, ਕਿਸ ਯੋਧੇ ਦੀ ਸ਼ਕਤੀ ਨਾਲ ਇਹ ਯੁੱਧ ਜਿੱਤਿਆ ਗਿਆ। ਸਾਰੇ ਸੋਚਦੇ ਵੀ ਸਾਡਾ ਨਾਂ ਲਏਗਾ ਹੁਣ, ਲੇਕਿਨ ਹੈਰਾਨ ਹੋ ਗਏ ਸਾਰੇ ਹੀ। ਤੇ ਬਰਬਰੀਕ ਕਹਿਣ ਲੱਗੇ, ਮੈਂ ਤਾਂ ਕੇਵਲ ਇੱਕ ਸੁਦਰਸ਼ਨ ਚੱਕਰ ਦੇਖਿਆ, ਬਸ ਸਭ ਦੇ ਦੁਸ਼ਮਣਾਂ ਦੇ ਸਿਰ ਕੱਟਦਾ ਜਾ ਰਿਹਾ ਸੀ। ਇੱਕ ਕੀਰਤੀ ਅਗਨੀ ਦੇਖੀ, ਰਾਤ ਨੂੰ ਆਂਦੀ ਸੀ, ਉਹ ਸਾਰਿਆਂ ਦਾ ਸੰਸਕਾਰ ਹੋ ਜਾਂਦਾ ਸੀ। ਮੈਂ ਤਾਂ ਦੋ ਹੀ ਦੇਖਿਆ। ਹਾਂ, ਕਦੀ ਕਦੀ ਭੀਮ ਦੀ ਗਦਾ ਜਾਂ ਅਰਜੁਨ ਦਾ ਧਨੁਸ਼ ਵੀ ਕਦੀ ਕਦੀ ਦੇਖਿਆ। ਹੈਰਾਨ ਹੋ ਗਏ, ਕਹਿੰਦੇ ਅਸੀਂ ਸੋਚਦੇ ਅਸੀਂ ਯੁੱਧ ਜਿੱਤਿਆ, ਉਹ ਕਹਿੰਦੇ ਕਦੀ ਕਦੀ ਦੇਖਿਆ। ਉਹ ਦੇਖਿਆ ਕਿ ਕਹਿੰਦੇ ਸੁਦਰਸ਼ਨ ਚੱਕਰ ਦੇਖਿਆ, ਬਸ ਉਹੀ ਸਭ ਦੁਸ਼ਮਣਾਂ ਦੇ ਸਿਰ ਕੱਟਦਾ ਸੀ। ਸਭ ਚੁੱਪ ਕਰ ਗਏ, ਕਿਉਂਕਿ ਭਗਵਾਨ ਨੂੰ ਤਾਂ ਮੌਕਾ ਨਹੀਂ ਦਿੱਤਾ ਬੋਲਣ ਦਾ, ਉਹਨਾਂ ਨੇ ਆਪੇ ਕਹਿੰਦੇ ਅਸੀਂ ਜਿੱਤੇ ਹਾਂ। ਭਗਵਾਨ ਨੇ ਉਹਦਾ ਸਿਰ ਫਿਰ ਰੂਪਾਵਤੀ ਨਦੀ ਵਿੱਚ ਜਲ ਪ੍ਰਵਾਹ ਕਰ ਦਿੱਤਾ।
ਉਹ ਰੁੜ੍ਹਦਾ ਹੋਇਆ ਸਿਰ ਰਾਜਸਥਾਨ ਪਹੁੰਚ ਗਿਆ, ਖਾਟੂ ਨਾਮ ਦੇ ਪਿੰਡ, ਸੀਕਰ ਜ਼ਿਲ੍ਹੇ ਦੇ ਵਿੱਚ, ਇਹ ਰਾਜਸਥਾਨ 'ਚ ਜਗ੍ਹਾ ਹੈ। ਉੱਥੇ ਉਹ ਸਿਰ ਇੱਕ ਜਗ੍ਹਾ ਦਬਿਆ ਗਿਆ। ਉੱਥੇ ਗਵਾਲਾ ਦੇਖਦਾ ਸੀ ਵੀ ਗਊ ਜਾ ਕੇ ਉੱਥੇ ਰੁਕਦੀ ਹੈ ਔਰ ਗਊ ਦੇ ਥਣਾਂ 'ਚ ਆਪੇ ਦੁੱਧ ਨਿਕਲਦਾ। ਸਾਰੇ ਪਿੰਡ ਵਾਲੇ ਬੜੇ ਹੈਰਾਨ ਹੋਏ ਵੀ ਇਹ ਗੱਲ ਕੀ ਹੈ। ਪਿੰਡ ਵਾਲੇ ਉੱਥੇ ਗਏ, ਖੁਦਾਈ ਕੀਤੀ ਤਾਂ ਉਹਦਾ ਸਿਰ ਨਿਕਲਿਆ ਇਹਦੇ 'ਚ। ਔਰ ਤੇ ਰਾਜਾ ਨੂੰ ਸੁਪਨ ਹੋਇਆ ਵੀ ਇਹ ਸਿਰ ਜਿਹੜਾ ਹੈ, ਇਹਦਾ ਇੱਥੇ ਮੰਦਿਰ ਬਣਾਓ, ਸਥਾਪਨ ਕਰੋ ਤੇ ਇਹਦਾ ਨਾਮ ਖਾਟੂ ਸ਼ਾਮ ਹੋਏਗਾ। ਤੇ ਭਗਵਾਨ ਕ੍ਰਿਸ਼ਨ ਨੇ ਉਹਨੂੰ ਵਰਦਾਨ ਦਿੱਤਾ ਸੀ ਵੀ ਨੇ ਮੇਰੇ ਨਾਮ ਤੇ ਤੇਰੀ ਪੂਜਾ ਹੋਇਆ ਕਰੇਗੀ, ਤੂੰ ਆਪਣਾ ਸਿਰ ਦਾਨ ਕੀਤਾ। ਤੇ ਖਾਟੂ ਕਿਉਂਕਿ ਪਿੰਡ ਦਾ ਨਾਮ ਹੈ ਸੀਕਰ ਜ਼ਿਲ੍ਹੇ 'ਚ, ਰਾਜਸਥਾਨ ਦੇ ਵਿੱਚ, ਤੇ ਉੱਥੇ ਖਾਟੂ ਨਾਮ ਦੇ ਪਿੰਡ ਵਿੱਚ ਸਿਰ ਨਿਕਲਿਆ, ਇਸ ਕਰਕੇ ਉਹਨੂੰ ਖਾਟੂ ਸ਼ਾਮ ਕਿਹਾ ਜਾਂਦਾ ਹੈ। ਸ਼ਾਮ ਨਾਮ ਭਗਵਾਨ ਕ੍ਰਿਸ਼ਨ ਨੇ ਆਪਣਾ ਦਿੱਤਾ ਹੈ। ਬੜਾ ਵੱਡਾ ਉੱਥੇ ਮੇਲਾ ਲੱਗਦਾ ਹੈ, ਬੜੀ ਦੁਨੀਆ ਉੱਥੇ ਮੰਨਦੀ ਜਾ ਕੇ, ਕਿਉਂਕਿ ਭਗਵਾਨ ਨੇ ਉਹਨੂੰ ਵਰਦਾਨ ਦਿੱਤਾ ਵੀ ਤੇਰੇ ਚਰਨਾਂ 'ਚ ਜਿਹੜਾ ਆਉਣਗੇ, ਅਰਦਾਸ ਕਰਨਗੇ, ਅਰਦਾਸ ਉਹਨਾਂ ਦੀ ਪੂਰੀ ਹੋਏਗੀ। ਜਿਹਨੇ ਵਿਗੜੇ ਕੰਮ ਉੱਥੇ ਬਣਨਗੇ, ਕਿਉਂਕਿ ਕਮਜ਼ੋਰ ਬੰਦਿਆਂ ਦਾ ਉਹ ਰਕਸ਼ਕ ਸੀ। ਜਿੱਥੇ ਵੀ ਕੋਈ ਕਮਜ਼ੋਰ, ਉਹਦੀ ਰਕਸ਼ਾ ਉਹ ਕਰਦਾ ਹੁੰਦਾ ਸੀ। ਇਸ ਨਾਲ ਉਸ ਥਾਂ ਤੇ ਵੀ ਪੂਜਾ ਕੀਤੀ ਜਾਂਦੀ ਜਿੱਥੇ ਉਹਨੇ ਆਪਣਾ ਸਿਰ ਦਿੱਤਾ ਸੀ। ਉਹ ਚਲਕਾਨਾ ਧਾਮ ਹੈ ਪਾਣੀਪਤ ਦੇ ਵਿੱਚ, ਹਿਸਾਰ ਜ਼ਿਲ੍ਹੇ 'ਚ। ਬੀੜ ਬਰਗਦ ਦਾ ਪੇੜ ਹੈ, ਉਹਦੇ ਥੱਲੇ ਜਿੱਥੇ ਉਹ ਸੀਸ ਦਿੱਤਾ ਸੀ ਉਹਨੇ, ਬਰਬਰੀਕ ਨੇ, ਭਗਵਾਨ ਕ੍ਰਿਸ਼ਨ ਦੇ ਕਹਿਣੇ ਤੇ। ਤੇ ਉਸ ਥਾਂ ਨੂੰ ਵੀ ਬੜੀ ਮਾਨਤਾ ਪ੍ਰਾਪਤ ਹੈ। ਇਸ ਤਰ੍ਹਾਂ ਬੜਾ ਬਲੀ ਯੋਧਾ ਬਰਬਰੀਕ, ਜਿਹਦਾ ਸਿਰ ਭਗਵਾਨ ਨੇ ਲੈ ਲਿਆ ਦਾਨ ਵਿੱਚ, ਔਰ ਉਹ ਜਿੰਦਾ ਰਿਹਾ ਉਸੇ ਤਰ੍ਹਾਂ ਹੀ। ਉਹਦੀ ਇੱਛਾ ਸੀ ਮੈਂ ਯੁੱਧ ਦੇਖਣਾ ਹੈ, ਤੇ ਭਗਵਾਨ ਨੇ ਉਹਦਾ ਸਿਰ ਰੱਖ ਦਿੱਤਾ। ਇਸ ਕਰਕੇ ਮਹਾਰਾਜ ਕਹਿੰਦੇ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਪ੍ਰਭੂ ਚਾਹੇ ਤੇ ਬਿਨਾਂ ਸਵਾਸਾਂ ਦੇ ਵੀ ਰੱਖ ਸਕਦਾ। ਇੰਨੇ ਦਿਨ ਉਹ ਸੀਸ ਜਿੰਦਾ ਰਿਹਾ ਤੇ ਬਾਅਦ ਵਿੱਚ ਵੀ ਮਹਾਰਾਜ ਨੇ ਉਹਨੂੰ ਵਰਦਾਨ ਦਿੱਤਾ ਹੈ ਵੀ ਤੇਰੇ ਸਿਰ ਦੀ ਪੂਜਾ ਹੋਇਆ ਕਰੇਗੀ। ਉਹ ਸਿਰ ਉੱਥੋਂ ਨਿਕਲਿਆ, ਉਹ ਰਾਜਾ ਨੇ ਉਹਦਾ ਮੰਦਰ ਬਣਾਇਆ। ਤੇ ਅੱਜ ਉਸ ਸਿਰ ਦੀ ਉੱਥੇ ਪੂਜਾ ਹੁੰਦੀ ਹੈ ਖਾਟੂ ਪਿੰਡ ਦੇ ਵਿੱਚ, ਜਿਹੜੀ ਕਿ ਰਾਜਸਥਾਨ ਜਗ੍ਹਾ ਹੈ। ਤੇ ਪ੍ਰਭੂ ਚਾਹੇ ਤੇ ਬਿਨਾਂ ਸਵਾਸਾਂ ਦੇ ਵੀ ਰੱਖ ਲੈਂਦਾ।
ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਇੱਕੋ ਹੀ ਅਕਾਲ ਪੁਰਖ ਹੈ ਜਿਹੜਾ ਸਾਰਾ ਕੁਝ ਕਰਨ ਕਾਰਨ ਹੈ, ਦੂਸਰਾ ਕੋਈ ਵੀ ਨਹੀਂ ਉਹਦੇ ਮੁਕਾਬਲੇ ਦਾ। ਨਾ ਤਿਸ ਬਲਿਹਾਰ ਰੇ, ਜਲ ਥਲ ਮਹੀਅਲ ਸੋਏ। ਉਸ ਪ੍ਰਭੂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਹੜਾ ਜਲਾਂ ਥਲਾਂ 'ਚ, ਆਕਾਸ਼ ਵਿੱਚ, ਪਤਾਲਾਂ 'ਚ, ਸਭ ਜਗ੍ਹਾ ਵਿਆਪਕ ਹੈ। ਅਸ਼ਟਪਦੀ। ਕਰਨ ਕਰਾਵਨ ਕਰਨੇ ਜੋਗ। ਕੈਸਾ ਪ੍ਰਭੂ ਹੈ? ਸਭ ਕਰਨ ਕਰਾਵਣ ਵਾਲਾ, ਪੈਦਾ ਕਰਨ ਵਾਲਾ, ਪਾਲਣ ਵਾਲਾ, ਸੰਘਾਰ ਕਰਨ ਵਾਲਾ। ਜੋ ਤਿਸ ਭਾਵੇ ਸੋਈ ਹੋਗ। ਲੇਕਿਨ ਜੋ ਪ੍ਰਭੂ ਨੂੰ ਭਾਉਂਦਾ, ਉਹੀ ਕੁਛ ਹੁੰਦਾ ਹੈ। ਕਿਸੇ ਦੇ ਕੀਤਿਆਂ ਕੁਛ ਵੀ ਨਹੀਂ ਹੁੰਦਾ। ਅਵਰਾ ਕੀਆ ਕਛੁ ਨਾ ਹੋਏ, ਕਰੇ ਹੈ ਰਾਮ ਹੋਏ ਹੈ ਸੋਏ। ਖਿਨ ਮਹਿ ਥਾਪ ਉਥਾਪਨ ਹਾਰਾ। ਹੁਣ ਦੇਰ ਨਹੀਂ ਲੱਗਦੀ ਪ੍ਰਭੂ ਨੂੰ, ਕੋਈ ਸ੍ਰਿਸ਼ਟੀ ਪੈਦਾ ਕਰਨੀ, ਉਸੇ ਵੇਲੇ ਪੈਦਾ ਕਰ ਦਿੰਦੇ ਨੇ, ਥਾਪ ਵੀ ਦਿੰਦੇ ਨੇ, ਪਾਲ ਵੀ ਲੈਂਦੇ ਨੇ ਤੇ ਨਾਸ਼ ਵੀ ਕਰ ਦਿੰਦੇ ਨੇ। ਅੰਤ ਨਹੀਂ ਕਿਛ ਪਾਰਾਵਾਰਾ, ਉਹਦੀ ਸ਼ਕਤੀਆਂ ਦਾ ਕੋਈ ਅੰਤ ਨਹੀਂ, ਕੋਈ ਪਾਰਾਵਾਰਾ ਨਹੀਂ। ਹੁਕਮੇ ਧਾਰ ਅਧਰ ਰਹਾਵੇ, ਹੁਕਮ ਦੇ ਵਿੱਚ ਉਹਦੇ ਸਾਰੀ ਸ੍ਰਿਸ਼ਟੀਆਂ ਖੜੀਆਂ ਨੇ। ਕਿੰਨੇ ਆਕਾਸ਼ ਪਤਾਲ ਸ੍ਰਿਸ਼ਟੀਆਂ ਉਹਦੇ ਹੁਕਮ 'ਚ ਖੜੀਆਂ ਨੇ। ਕੋਈ ਥੰਬਾ ਨਹੀਂ ਲਾਇਆ ਕਿਤੇ ਧਰਤੀ ਦੇ ਥੱਲੇ, ਆਕਾਸ਼ ਦੇ ਨੀਚੇ, ਸਭ ਕੁਝ, ਸਾਰੀ ਧਰਤੀਆਂ ਉੱਦਾਂ ਹੀ ਖੜੀਆਂ ਨੇ। ਕਿਤਨੀ ਸ੍ਰਿਸ਼ਟੀ ਹੈ, ਸਭ ਆਕਾਸ਼ ਉੱਦਾਂ ਹੀ ਖੜੀ ਨੇ, ਬਿਨਾਂ ਆਸਰੇ ਦੇ ਸਭ ਖੜੇ ਨੇ। ਹੁਕਮੇ ਉਪਜੇ ਹੁਕਮ ਸਮਾਵੇ। ਉਸ ਅਕਾਲ ਪੁਰਖ ਦੇ ਹੁਕਮ 'ਚ ਉਹ ਪੈਦਾ ਹੁੰਦੇ ਨੇ ਸਾਰੇ, ਉਸੇ ਦੇ ਹੁਕਮ 'ਚ ਉਹ ਸਭ ਸਮਾ ਜਾਂਦੇ ਨੇ। ਹੁਕਮੇ ਊਚ ਨੀਚ ਵਿਵਹਾਰ। ਉਸ ਪਰਮੇਸ਼ਰ ਦੇ ਹੁਕਮ ਨਾਲ ਕੋਈ ਉੱਚਾ ਬਣ ਜਾਂਦਾ, ਕੋਈ ਨੀਵਾਂ ਬਣ ਜਾਂਦਾ। ਇਹ ਉਸੇ ਦਾ ਵਿਵਹਾਰ ਹੈ ਸਾਰਾ। ਹੁਕਮੇ ਅਨੇਕ ਰੰਗ ਪ੍ਰਕਾਰ। ਉਸ ਪਰਮੇਸ਼ਰ ਦੇ ਹੁਕਮ 'ਚ ਸਾਰੇ ਤਰ੍ਹਾਂ ਤਰ੍ਹਾਂ ਦੇ ਰੰਗ ਨੇ, ਪ੍ਰਕਾਰ ਨੇ। ਕਰ ਕਰ ਦੇਖੇ ਆਪਣੀ ਵਡਿਆਈ। ਪ੍ਰਭੂ ਆਪੇ ਹੀ ਆਪਣੇ ਕਰਤੱਵ ਕਰਦਾ, ਆਪਣੀ ਵਡਿਆਈ ਆਪ ਹੀ ਦੇਖਦਾ। ਨਾਨਕ ਸਭ ਮਹਿ ਰਿਹਾ ਸਮਾਈ। ਔਰ ਪ੍ਰਭੂ ਸਾਰੇ ਸਮਾਇਆ ਹੋਇਆ, ਬਰਾਬਰ ਸਮਾਇਆ ਹੋਇਆ। ਉਸ ਪ੍ਰਭੂ ਦੀ ਲੀਲਾ ਹੈ ਜਿਹੜਾ ਸਾਰਿਆਂ 'ਚ ਆਪ ਸਮਾਇਆ ਰਹਿੰਦਾ ਹੈ, ਔਰ ਉਹਦੀ ਵਡਿਆਈ ਜਿਹੜੀ ਹੈ, ਜਿਹੜੀ ਪ੍ਰਗਟ ਹੋ ਜਾਂਦੀ ਹੈ।
ਔਰ ਉਹਦੀ ਵਡਿਆਈ ਕੋਈ ਜਾਣ ਨਹੀਂ ਸਕਦਾ। ਉਸ ਪ੍ਰਭੂ ਦੀ ਵਡਿਆਈਆਂ ਨੂੰ ਪ੍ਰਭੂ ਆਪ ਹੀ ਜਾਣਦਾ। ਜਿਸ ਤਰ੍ਹਾਂ ਇਹ ਬਰਬਰੀਕ ਬਿਨਾਂ ਧੜ ਦੇ ਹੀ ਉੱਥੇ ਰਿਹਾ, ਧੜ ਪਾਣੀਪਤ ਵਿੱਚ ਹੈ ਤੇ ਸਿਰ ਉਹਦਾ ਜਾ ਕੇ ਰਾਜਸਥਾਨ 'ਚ ਹੈ। ਦੋਨੋਂ ਜਗ੍ਹਾ ਪੂਜਾ ਹੁੰਦੀ ਹੈ। ਇਹਦੀ ਵਡਿਆਈ ਪਰਮੇਸ਼ਰ ਨੇ ਆਪਣੇ ਭਗਤਾਂ ਨੂੰ ਵੀ ਦਿੱਤੀ। ਔਰ ਬੜੀ ਦੁਨੀਆ ਉੱਥੇ ਖਾਟੂ ਸ਼ਾਮ ਦੇ ਨਾਂ ਤੇ ਉੱਥੇ ਜਾ ਕੇ ਪੂਜਾ ਕਰਦੀ ਔਰ ਮਨ ਦੀ ਇੱਛਾ ਉਹਨਾਂ ਦੀ ਪੂਰੀਆਂ ਹੁੰਦੀਆਂ ਨੇ। ਇਹ ਪਰਮੇਸ਼ਰ ਦੀ ਵਡਿਆਈ ਹੈ। ਬੜੀ ਸ੍ਰਿਸ਼ਟੀਆਂ ਕਿੰਨੀਆਂ ਪੈਦਾ ਹੁੰਦੀਆਂ ਨੇ ਔਰ ਪਤਾ ਨਹੀਂ ਚੱਲਦਾ ਕਦੋਂ ਕਿਹੜੀ ਸ੍ਰਿਸ਼ਟੀ ਕਿਤੇ ਅੰਤ ਹੋ ਜਾਣਾ, ਕਿਤੇ ਪੈਦਾ ਹੋ ਜਾਣੇ। ਪ੍ਰਭ ਭਾਵੇ ਮਾਨੁਖ ਗਤ ਪਾਵੇ। ਪ੍ਰਭੂ ਨੂੰ ਭਾ ਜਾਏ ਤੇ ਮਾਨੁਖ ਦੀ ਗਤ ਹੁੰਦੀ ਦੀ। ਪ੍ਰਭ ਭਾਵੇ ਤਾਂ ਪਾਥਰ ਤਰਾਵੇ। ਪ੍ਰਭੂ ਨੂੰ ਭਾ ਜਾਏ ਤਾਂ ਭਾਵੇਂ ਪੱਥਰਾਂ ਨੂੰ ਵੀ ਤਰਾ ਦੇਵੇ। ਭਗਵਾਨ ਰਾਮ ਨੇ ਲੰਕਾ ਨੂੰ ਪੁਲ ਬਣਾਇਆ, ਪੱਥਰ ਸਾਰੇ ਤਰ ਗਏ ਤੇ ਰਾਮ ਦਾ ਨਾਮ ਲਿਖਿਆ, ਪੱਥਰ ਵੀ ਤਰਨ ਲੱਗ ਪਏ। ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਪ੍ਰਭੂ ਨੂੰ ਭਾ ਜਾਏ ਤੇ ਬਿਨਾਂ ਸਵਾਸ ਦੇ ਵੀ ਜਿਸ ਮਰਜ਼ੀ ਜੀਵ ਨੂੰ ਰੱਖ ਸਕਦਾ। ਸਵਾਸ ਤੋਂ ਬਿਨਾਂ ਤਾਂ ਜੀਵਨ ਹੈ ਨਹੀਂ, ਲੇਕਿਨ ਪ੍ਰਭੂ ਨੂੰ ਭਾਵੇ ਤਾਂ ਉਹ ਬਿਨਾਂ ਸਾਸ ਦੇ ਵੀ ਰੱਖ ਲਵੇ। ਉਹਦੀ ਇੱਛਾ ਸੀ ਮੈਂ ਯੁੱਧ ਦੇਖਣ ਆਇਆ। ਭਗਵਾਨ ਕਹਿੰਦੇ ਠੀਕ ਹੈ, ਤੇਰੇ ਸਿਰ ਉੱਤੇ ਬੈਠਾ ਯੁੱਧ ਦੇਖਦਾ ਰਹੇਗਾ। ਔਰ ਸਾਰਾ ਯੁੱਧ ਉਸੇ ਨੇ ਦੇਖਿਆ, ਨਿਰਣਾ ਵੀ ਉਸਨੇ ਕੀਤਾ, ਫੈਸਲਾ ਵੀ ਉਹਨੇ ਕੀਤਾ। ਪ੍ਰਭ ਭਾਵੇ ਤਾਂ ਹਰ ਗੁਣ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ। ਜੇ ਪ੍ਰਭੂ ਨੂੰ ਭਾ ਜਾਏ ਤਾਂ ਕੋਈ ਹਰੀ ਦੇ ਗੁਣ ਗਾ ਸਕਦਾ। ਇਹ ਪ੍ਰਭੂ ਨੂੰ ਪਾਣ ਦੀ ਗੱਲ ਹੈ। ਅਗਰ ਉਹ ਪ੍ਰਭੂ ਨੂੰ ਨਾ ਭਾਵੇ ਤਾਂ ਬੈਠਾ ਵੀ ਕੋਲ ਪ੍ਰਭੂ ਦੇ ਗੁਣਗਾਨ ਨਹੀਂ ਕਰ ਸਕਦਾ। ਜੇ ਪ੍ਰਭੂ ਨੂੰ ਭਾ ਜਾਏ ਤਾਂ ਦੂਰੋਂ ਆ ਕੇ ਵੀ ਪ੍ਰਭੂ ਦੇ ਗੁਣ ਗਾ ਲਏਗਾ। ਪ੍ਰਭ ਭਾਵੇ ਤਾਂ ਪਤਿਤ ਉਧਾਰੇ। ਉਸ ਪ੍ਰਭੂ ਨੂੰ ਭਾ ਜਾਏ ਤਾਂ ਪਾਪੀਆਂ ਦਾ ਵੀ ਕਲਿਆਣ ਮਹਾਰਾਜ ਕਰ ਦਿੰਦੇ ਨੇ। ਆਪ ਕਰੇ ਆਪਨ ਵਿਚਾਰੇ। ਆਪ ਹੀ ਪ੍ਰਭੂ ਸਾਰਾ ਕੁਝ ਕਰਦਾ, ਆਪ ਹੀ ਵਿਚਾਰ ਕਰਦਾ। ਕੋਈ ਵਿਚਾਰਵਾਨ ਰੱਖਿਆ ਨਹੀਂ, ਸਲਾਹਕਾਰ ਨਹੀਂ ਰੱਖਿਆ ਭਗਵਾਨ ਨੇ ਵੀ ਕੋਈ ਕੰਮ ਕਰਨਾ ਹੈ ਤੇ ਆਪ ਹੀ ਸਲਾਹ ਕਰੀਏ। ਕਿਉਂਕਿ ਸ੍ਰਿਸ਼ਟੀ ਦੇ ਪਰਲੇ ਕਰਨੇ ਜਾਂ ਪੈਦਾ ਕਰਨੇ ਹੈ ਤੇ ਕੋਈ ਸਲਾਹਕਾਰ ਨਹੀਂ ਰੱਖਿਆ ਵੀ ਉਹਨੂੰ ਬੁਲਾ ਕੇ ਉਹਨਾਂ ਸਲਾਹ ਕਰਨ ਵੀ ਆਓ ਵੀ ਸਲਾਹ ਕਰੀਏ ਕੀ ਕਰਨਾ ਹੈ। ਆਪ ਕਰੇ ਆਪਨ ਵਿਚਾਰੇ। ਆਪ ਹੀ ਪ੍ਰਭੂ ਸਭ ਕਰਦਾ ਹੈ, ਆਪ ਹੀ ਵਿਚਾਰ ਕਰਦਾ ਹੈ। ਦੁਹਾ ਸਿਰਿਆਂ ਕਾ ਆਪ ਸੁਆਮੀ, ਲੋਕ ਪਰਲੋਕ ਦਾ ਆਪ ਹੀ ਸੁਆਮੀ ਹੈ। ਪੈਦਾ ਕਰਨ ਵਾਲਾ, ਮਾਲਕ ਵਾਲਾ ਆਪ ਹੀ ਹੈ ਉਹ। ਖੇਲੇ ਵਿਗਸੇ ਅੰਤਰਜਾਮੀ। ਇਹ ਉਸ ਪਰਮੇਸ਼ਰ ਦਾ ਖੇਲ ਹੈ ਸਾਰਾ। ਖੇਲ ਖੇਲਿਆ, ਖੇਲ ਖੇਲੇ। ਉਹ ਅੰਤਰਜਾਮੀ ਸਭ ਦੇ ਮਨਾਂ ਦੀ ਗੱਲਾਂ ਨੂੰ ਜਾਣਦਾ। ਜੋ ਭਾਵੇ ਸੋ ਕਾਰ ਕਰਾਵੇ। ਜੋ ਪ੍ਰਭੂ ਨੂੰ ਭਾਵੇ ਉਹੀ ਉਸ ਜੀਵ ਤੋਂ ਕਾਰ ਕਰਾਂਦਾ। ਆਪਣੇ ਆਪ ਕੋਈ ਨਹੀਂ ਕੁਝ ਕਰ ਸਕਦਾ। ਪ੍ਰਭੂ ਨੂੰ ਭਾਵੇ ਉਹੀ ਉਸ ਤੋਂ ਕੰਮ ਕਰਾਂਦਾ ਪ੍ਰਭੂ।
ਨਾਨਕ ਦ੍ਰਿਸ਼ਟੀ ਅਵਰ ਨ ਆਵੇ। ਮੈਂ ਕਹਿੰਦੇ ਉਹਦੀ ਦ੍ਰਿਸ਼ਟੀ 'ਚ ਹੋਰ ਕੋਈ ਨਹੀਂ, ਉਹ ਸਭ ਦੇ ਉੱਪਰ ਦ੍ਰਿਸ਼ਟੀ ਉਹਨੇ ਰੱਖੀ ਹੋਈ ਹੈ। ਸਾਰੇ ਦੇ ਦ੍ਰਿਸ਼ਟੀ ਨੇ ਪਰਮੇਸ਼ਰ ਦੀ, ਉਹ ਜੋ ਉਹਦੀ ਇੱਛਾ ਪ੍ਰਭੂ ਦੀ, ਉਹੀ ਉਹਨਾਂ ਤੋਂ ਕਰਵਾਉਂਦਾ। ਹੋਰ ਕੋਈ ਦ੍ਰਿਸ਼ਟੀ ਨਜ਼ਰ ਹੀ ਨਹੀਂ ਆਉਂਦਾ ਵੀ ਉਸ ਪ੍ਰਭੂ ਤੋਂ ਇਲਾਵਾ ਵੀ ਕੋਈ ਹੋਵੇ। ਕੇਵਲ ਅਕਾਲ ਪੁਰਖ ਉਹੀ ਸ਼ਕਤੀ, ਸਰਬ ਸ਼ਕਤੀ ਹੈ, ਜਿਹੜਾ ਸਾਰੇ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਪਾਲਦਾ, ਸ਼ਿੰਗਾਰ ਕਰਦਾ। ਉਹਦੀ ਸ਼ਕਤੀਆਂ ਬੇਅੰਤ ਨੇ, ਜਿਹੜਾ ਕਿ ਬਿਨਾਂ ਸਵਾਸ ਦੇ ਵੀ ਰੱਖ ਲੈਂਦਾ। ਇਹ ਉਹਦੀ ਸ਼ਕਤੀਆਂ ਹੈ। ਤੋ ਜਿਹੜਾ ਵੀ ਉਹਦੀ ਸ਼ਰਨਾਗਤ ਜਾਂਦਾ ਪ੍ਰਭੂ ਦੀ, ਉਹਦੇ ਸਾਰੇ ਕਾਰਜ ਫਿਰ ਪੂਰਨ ਹੋ ਜਾਂਦੇ ਨੇ।